ਅੰਮ੍ਰਿਤਸਰ ਦੇ ਵੇਰਕਾ ਰੋਡ ਦੇ ਅਧੀਨ ਆਉਂਦੀ ਦੀਨ ਦਿਆਲ ਕਲੋਨੀ ਵਿੱਚ ਤਿੰਨ ਦਿਨਾਂ ਤੋਂ ਬਿਜਲੀ ਨਾ ਆਉਣ ਕਾਰਨ ਲੋਕਾਂ ਨੇ ਰੋਸ ਪ੍ਰਦਰਸ਼ਨ ਕੀਤਾ ਹੈ। ਲੋਕ ਸੜਕ ਤੇ ਬੈਠ ਕੇ ਆਪਣਾ ਗੁੱਸਾ ਜਤਾ ਰਹੇ ਨੇ। ਇਲਾਕਾ ਨਿਵਾਸੀ ਔਰਤਾਂ ਬੱਚਿਆਂ ਸਮੇਤ ਸੜਕਾਂ ਤੇ ਉਤਰ ਆਏ ਨੇ। ਇਲਾਕਾ ਵਾਸੀਆਂ ਨੇ ਦੱਸਿਆ ਹੈ ਕਿ ਪਿਛਲੇ ਤਿੰਨ ਦਿਨਾਂ ਤੋਂ ਉਹਨਾਂ ਦੀ ਕਲੋਨੀ ਵਿੱਚ ਬਿਜਲੀ ਦੀ ਸਪਲਾਈ ਬਿਲਕੁਲ ਬੰਦ ਹੈ। ਇਲਾਕਾ ਨਿਵਾਸੀਆਂ ਨੂੰ ਬਹੁਤ ਹੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਕਰਕੇ ਇਲਾਕੇ ਦੇ ਵਿੱਚ ਹਾਹਾਕਾਰ ਮਚੀ ਹੋਈ ਹੈ। ਨਾ ਹੀ ਪਾਣੀ ਆ ਰਿਹਾ ਹੈ ਅਤੇ ਨਾ ਹੀ ਇਲੈਕਟ੍ਰੋਨਿਕ ਸਾਜੋ ਸਮਾਨ ਚੱਲ ਰਹੇ ਨੇ। ਰੋਜ਼ਮਰਾ ਦੀ ਜ਼ਿੰਦਗੀ ਬੁਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋਈ ਪਈ ਹੈ। ਛੋਟੇ ਬੱਚਿਆਂ, ਬਜ਼ੁਰਗਾਂ ਅਤੇ ਔਰਤਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਲਾਕਾ ਵਾਸੀਆਂ ਨੇ ਸੰਬੰਧਿਤ ਵਿਭਾਗ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਕਾਰਵਾਈ ਨਾ ਕੀਤੀ ਗਈ ਤਾਂ ਉਹ ਆਪਣਾ ਸੰਘਰਸ਼ ਹੋਰ ਤੇਜ਼ ਕਰਨਗੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਆਓ।
ਅਸੀਂ ਆਪਣੇ ਇਸੇ ਵੀਰ ਕੇ ਵੇਰਕੇ ਦੀਨ ਦਿਆਲ ਕਲੋਨੀ 'ਚ ਰਹਿੰਦੇ ਆ ਜੀ। ਇਹਦਾ ਨਾਮ ਉਹਦਾ ਗੁਰੂ ਆਬਾਦੀ ਵੀ ਆਂਦਾ। ਤੇ ਅਸੀਂ ਸਾਡੇ ਤੀਜਾ ਦਿਨ ਹੈ ਜੀ, ਸਾਡੇ ਘਰ ਜਿਹੜੀ ਆ ਬੱਤੀ ਨਹੀਂ ਆਉਂਦੀ। ਅਸੀਂ ਬੱਤੀ ਦੀ ਸਮੱਸਿਆ ਲੈ ਕੇ ਜੀ ਅਸੀਂ ਇਹ ਬਿਜਲੀ ਘਰ ਵੇਰਕੇ ਅਸੀਂ ਪਹੁੰਚੇ, ਜਿਨ੍ਹਾਂ ਨਾਲ ਸਾਡੇ ਨਾਲ ਪਹਿਲਾਂ ਐਸਡੀਓ ਸਾਹਿਬ ਪਹਿਲਾਂ ਗੱਲ ਨਹੀਂ ਕਰਨ ਦੇ, ਸਾਨੂੰ ਕਹਿੰਦੇ ਚੁੱਪ ਰਹੋ, ਚੁੱਪ ਰਹੋ। ਜੇ ਗੱਲ ਵੀ ਹੋਈ ਤਾਂ ਕਿਸੇ ਨਿਬਰੇ ਮਿਕਰੀ ਕਿ ਸਾਡੀ ਬਿਜਲੀ ਕਦੋਂ ਆਣੀ ਆ।
ਕੀ ਤੁਹਾਡੇ ਇਲਾਕੇ ਦੀ ਬਿਜਲੀ ਬੰਦ ਹੈ ਜਾਂ ਹੋਰ ਵੀ ਇਲਾਕੇ ਦੀ?
ਨਹੀਂ ਨਹੀਂ, ਸਾਡੇ ਬਿਜਲੀ ਕਾ- ਦੀਨ ਦਿਆਲ ਕਲੋਨੀ ਵਿੱਚ ਹੀ ਸਾਡੀ ਬਿਜਲੀ ਬੰਦ ਹੈ।
ਕੀ ਤਿੰਨ ਦਿਨ ਤੋਂ ਬੰਦ, ਕੀ ਕੋਈ ਟਰਾਂਸਫਾਰਮ ਖਰਾਬ ਹੈ ਜਾਂ ਕੀ ਹੈ?
ਸਾਡੇ ਟਰਾਂਸਫਾਰਮਰ ਦਾ ਫੇਸ ਸੀ ਜੇ ਤਿੰਨ ਫੇਸ 'ਚ ਲਾਈਨ ਆਂਦੀ ਆ, ਇੱਕ ਫੇਸ ਬੰਦ ਆ ਜੀ, ਦੋ ਚੱਲਣ ਦੇ, ਉਹ ਚੋਂ ਵੀ ਇੱਕ ਡੈਮੇਜ ਹੋ ਗਿਆ, ਜਿਨ੍ਹਾਂ ਦੇ ਕਿਸੇ ਕਿਸੇ ਘਰ ਦੇ ਬੱਤੀ ਆਂਦੀ ਆ। ਪਰ ਅਸੀਂ ਵੀ ਅਸੀਂ ਕਿੰਨਾ ਕਿ ਅਸੀਂ ਮੰਗਣ ਜਾਈਏ ਕਿਸੇ ਦੇ ਘਰ ਪਾਣੀ।
ਟੋਟਲ ਕਿੰਨੇ ਕੁ ਘਰ ਹੈਗੇ ਬਾਈ ਜਿਹਨੂੰ ਮੁਸ਼ਕਲ ਆ?
ਵੀ ਸਾਡੇ ਘੱਟ ਘੱਟ ਅੱਗੇ ਅੱਸੀ ਘਰ, ਅੱਸੀ ਅੱਸੀ ਕੇ ਹੋਣੇ, ਅੱਸੀ ਕੇ ਘਰ ਜਿਹੜੇ ਆ ਸਾਡੇ।
ਹੁਣ ਕੋਈ ਆਸ਼ਵਾਸਨ ਦਵਾਇਆ ਜੀ ਉਹਨਾਂ ਨੇ ਕਿ ਨਹੀਂ ਦਵਾਇਆ?
ਉਹ ਸਾਨੂੰ ਕਹਿੰਦੇ ਆ ਜੀ ਤੁਸੀਂ ਸਾਡੇ ਬਿਜਲੀ ਘਰ ਆ ਜਾਓ। ਅਸੀਂ ਬਿਜਲੀ ਘਰ ਕੀ ਕਰਨ ਜਾਣਾ ਜਦੋਂ ਸਾਡੀ ਬਿਜਲੀ ਇੱਥੇ ਕਨੈਕਸ਼ਨ ਆ।
ਕੀ ਸਮਝਦੇ ਗਰਮੀ ਦੇ ਵਿੱਚ ਅ, ਸਾਰਾ ਪਰਿਵਾਰ
ਵੀ ਹਾਲ ਸਾਡਾ ਤੇ ਬੁਰਾ ਹੀ ਆ, ਬਾਕੀ ਜਿਹੜੇ ਹੈਗੇ ਮ- ਜਨਾਨੀਆਂ ਉਹਨਾਂ ਦਾ ਹਾਲ ਤੇ ਬੁਰਾ ਹੀ ਆ। ਬੱਚੇ ਸਕੂਲ ਜਿਹੜੇ ਗਏ ਉਹ ਬਿਨਾਂ ਨੀਂਦ ਸੁੱਤੇ ਗਏ ਆ, ਉਹ ਸਵੇਰੇ ਹੁਣ ਕਿਹਨਾਂ ਦੇ ਬੈਠੇ ਆ? ਪਾਣੀ ਨਹੀਂ ਸਾਡੇ, ਪਾਣੀ ਪੀਣ ਨੂੰ ਨਹੀਂ ਹੈਗਾ। ਬੱਤੀ ਗੋਲ ਅਸੀਂ ਦੋ ਤਿੰਨ ਵਾਰੀ ਆਈ ਇਹਨਾਂ ਨੂੰ ਆ ਕਹਿ ਕੇ ਗਏ, ਪਰ ਸਾਡੇ ਤਿੰਨ ਘੰਟੇ ਮੱਥਾ ਮਾਰਨ ਦੇ ਬਾਅਦ ਵੀ ਸਾਨੂੰ ਕੋਈ ਇਹਦਾ ਆਸ਼ਵਾਸਨ ਨਹੀਂ ਮਿਲਿਆ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਬਸ?
ਇਹ ਸਾਨੂੰ ਬੱਤੀ ਹੁਣੇ ਦੇਣ, ਸਾਡੇ ਘਰ ਬੱਤੀ ਹੁਣੇ ਆਣ। ਰਾਤ ਦੇ ਅਸੀਂ ਬ- ਬ- ਬੈਠੇ ਆ ਤੇ ਅਸੀਂ ਕੰਮ ਕਾਜਾਂ 'ਚ ਵੀ ਨਹੀਂ ਗਏ ਤੇ ਅਸੀਂ ਕਮਾਵਾਂਗੇ ਤੇ ਖਾਵਾਂਗੇ ਕੀ?